ਵੋਟਰ ਮਿੱਤਰਾ ਗੱਲ ਸੁਣਾਵਾਂ, ਵੋਟਰ ਮਿੱਤਰਾ ਗੱਲ ਸੁਣਾਵਾਂ, ਗੱਲ ਕਰ ਲਿਆ ਮੇਰੀ ਨੋਟ। EVM ਨੇ ਲੁੱਟ ਲੈਣਾ ਤੇਰਾ ਬੜਾ ਕੀਮਤੀ ਵੋਟ। EVM ਨੇ ਲੁੱਟ ਲੈਣਾ ਤੇਰਾ ਬੜਾ ਕੀਮਤੀ ਵੋਟ। ਭਾਰਤ ਦੇਸ਼ ਦੀ ਇੱਕ ਆਵਾਜ਼, EVM ਤੋਂ ਬਿਨਾਂ ਚੁਣਾਵ। ਭਾਰਤ ਦੇਸ਼ ਦੀ ਇੱਕ ਆਵਾਜ਼, EVM ਤੋਂ ਬਿਨਾਂ ਸੁਨਾਵ ਚੁਣਾਵ। ਮੰਨਦਾ ਨਹੀਂ ਇੱਕ ਵੱਡਾ ਸਾਹਿਬ, ਭਾਵੇਂ ਆਖੇ ਕੋਰਟ। EVM ਨੇ ਲੁੱਟ ਲੈਣਾ ਤੇਰਾ ਬੜਾ ਕੀਮਤੀ ਵੋਟ। ਪਿੰਡਾਂ ਵਿੱਚ ਕੋਈ ਵੜਨ ਨਹੀਂ ਦਿੰਦਾ, ਪਿੰਡਾਂ ਵਿੱਚ ਕੋਈ ਵੜਨ ਨਹੀਂ ਦਿੰਦਾ, ਸੱਥਾਂ ਵਿੱਚ ਕੋਈ ਖੜਨ ਨਹੀਂ ਦਿੰਦਾ। ਪਿੰਡਾਂ ਵਿੱਚ ਕੋਈ ਵੜਨ ਨਹੀਂ ਦਿੰਦਾ, ਸੱਥਾਂ ਵਿੱਚ ਕੋਈ ਖੜਨ ਨਹੀਂ ਦਿੰਦਾ। ਚਾਰ ਸੌ ਸੀਟਾਂ ਜਿੱਤਾਂਗੇ, ਫਿਰ ਵੀ ਕਹਿੰਦੇ ਨੇ ਇੱਕ ਠੋਕ, EVM ਨੇ ਲੁੱਟ ਲੈਣਾ ਤੇਰਾ ਬੜਾ ਕੀਮਤੀ ਵੋਟ। EVM ਨੇ ਲੁੱਟ ਲੈਣਾ ਤੇਰਾ ਬੜਾ ਕੀਮਤੀ ਵੋਟ। ਸਰਕਾਰੀ ਝੂਠਿਆਂ ਵਾਅਦਿਆਂ ਕਰਕੇ ਪਿੰਡਾਂ ਵਿੱਚ ਲੋਕੀ ਫਿਰਦੇ ਹਰਖੇ। ਸਰਕਾਰੀ ਝੂਠਿਆਂ ਵਾਅਦਿਆਂ ਕਰਕੇ ਪਿੰਡਾਂ ਵਿੱਚ ਲੋਕੀ ਫਿਰਦੇ ਹਰਖੇ, ਕਹਿੰਦੇ ਨਹੀਂ ਦਿਆਂਗੇ ਵੋਟ, ਪਰ EVM ਨੇ ਲੁੱਟ ਲੈਣਾ ਤੇਰਾ ਬੜਾ ਕੀਮਤੀ ਵੋਟ। EVM ਨੇ ਲੁੱਟ ਲੈਣਾ ਤੇਰਾ ਬੜਾ ਕੀਮਤੀ ਵੋਟ। ਵੀਵੀਪੈਟ ਮਸ਼ੀਨ ਵੀ ਲਾਉਣੀ, ਵੀਵੀਪੈਟ ਮਸ਼ੀਨ ਵੀ ਲਾਉਣੀ, ਪਰ ਪਰਚੀ ਦੀ ਗਿਣਤੀ ਨਾ ਕਰਵਾਉਣੀ, ਕਿਉਂਕਿ ਮਨ ਵਿੱਚ ਭਾਰੀ ਖੋਟ। EVM ਨੇ ਲੁੱਟ ਲੈਣਾ ਉਹ ਤੇਰਾ ਬੜਾ ਕੀਮਤੀ ਵੋਟ। EVM ਨੇ ਲੁੱਟ ਲੈਣਾ ਉਹ ਤੇਰਾ ਬੜਾ ਕੀਮਤੀ ਵੋਟ। ਵੋਟਰ ਮਿੱਤਰਾ ਗੱਲ ਸੁਣਾਵਾਂ, ਵੋਟਰ ਮਿੱਤਰਾ ਗੱਲ ਸੁਣਾਵਾਂ, ਗੱਲ ਕਰ ਲਿਆ ਮੇਰੀ ਨੋਟ। EVM ਨੇ ਲੁੱਟ ਲੈਣਾ ਤੇਰਾ ਬੜਾ ਕੀਮਤੀ ਵੋਟ। EVM ਨੇ ਲੁੱਟ ਲੈਣਾ ਤੇਰਾ ਬੜਾ ਕੀਮਤੀ ਵੋਟ। ਭਾਰਤ ਦੇਸ਼ ਦੀ ਇੱਕ ਆਵਾਜ਼, EVM ਤੋਂ ਬਿਨਾਂ ਚੁਣਾਵ। ਭਾਰਤ ਦੇਸ਼ ਦੀ ਇੱਕ ਆਵਾਜ਼, EVM ਤੋਂ ਬਿਨਾਂ ਸੁਨਾਵ ਚੁਣਾਵ। ਮੰਨਦਾ ਨਹੀਂ ਇੱਕ ਵੱਡਾ ਸਾਹਿਬ, ਭਾਵੇਂ ਆਖੇ ਕੋਰਟ। EVM ਨੇ ਲੁੱਟ ਲੈਣਾ ਤੇਰਾ ਬੜਾ ਕੀਮਤੀ ਵੋਟ। ਪਿੰਡਾਂ ਵਿੱਚ ਕੋਈ ਵੜਨ ਨਹੀਂ ਦਿੰਦਾ, ਪਿੰਡਾਂ ਵਿੱਚ ਕੋਈ ਵੜਨ ਨਹੀਂ ਦਿੰਦਾ, ਸੱਥਾਂ ਵਿੱਚ ਕੋਈ ਖੜਨ ਨਹੀਂ ਦਿੰਦਾ। ਪਿੰਡਾਂ ਵਿੱਚ ਕੋਈ ਵੜਨ ਨਹੀਂ ਦਿੰਦਾ, ਸੱਥਾਂ ਵਿੱਚ ਕੋਈ ਖੜਨ ਨਹੀਂ ਦਿੰਦਾ। ਚਾਰ ਸੌ ਸੀਟਾਂ ਜਿੱਤਾਂਗੇ, ਫਿਰ ਵੀ ਕਹਿੰਦੇ ਨੇ ਇੱਕ ਠੋਕ, EVM ਨੇ ਲੁੱਟ ਲੈਣਾ ਤੇਰਾ ਬੜਾ ਕੀਮਤੀ ਵੋਟ। EVM ਨੇ ਲੁੱਟ ਲੈਣਾ ਤੇਰਾ ਬੜਾ ਕੀਮਤੀ ਵੋਟ। ਸਰਕਾਰੀ ਝੂਠਿਆਂ ਵਾਅਦਿਆਂ ਕਰਕੇ ਪਿੰਡਾਂ ਵਿੱਚ ਲੋਕੀ ਫਿਰਦੇ ਹਰਖੇ। ਸਰਕਾਰੀ ਝੂਠਿਆਂ ਵਾਅਦਿਆਂ ਕਰਕੇ ਪਿੰਡਾਂ ਵਿੱਚ ਲੋਕੀ ਫਿਰਦੇ ਹਰਖੇ, ਕਹਿੰਦੇ ਨਹੀਂ ਦਿਆਂਗੇ ਵੋਟ, ਪਰ EVM ਨੇ ਲੁੱਟ ਲੈਣਾ ਤੇਰਾ ਬੜਾ ਕੀਮਤੀ ਵੋਟ। EVM ਨੇ ਲੁੱਟ ਲੈਣਾ ਤੇਰਾ ਬੜਾ ਕੀਮਤੀ ਵੋਟ। ਵੀਵੀਪੈਟ ਮਸ਼ੀਨ ਵੀ ਲਾਉਣੀ, ਵੀਵੀਪੈਟ ਮਸ਼ੀਨ ਵੀ ਲਾਉਣੀ, ਪਰ ਪਰਚੀ ਦੀ ਗਿਣਤੀ ਨਾ ਕਰਵਾਉਣੀ, ਕਿਉਂਕਿ ਮਨ ਵਿੱਚ ਭਾਰੀ ਖੋਟ। EVM ਨੇ ਲੁੱਟ ਲੈਣਾ ਉਹ ਤੇਰਾ ਬੜਾ ਕੀਮਤੀ ਵੋਟ। EVM ਨੇ ਲੁੱਟ ਲੈਣਾ ਉਹ ਤੇਰਾ ਬੜਾ ਕੀਮਤੀ ਵੋਟ।